ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਕਤਲ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਸ ਦੇ ਕਤਲ ਤੋਂ ਬਾਅਦ ਹੁਣ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆ ਚੁੱਕੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋ ਚੁੱਕੇ ਨੇ। ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਸੀ ਕਿ ਆਖਰ ਪੋਸਟਮਾਰਟਮ ਦੀ ਰਿਪੋਰਟ ਕਦੋਂ ਤੱਕ ਆਵੇਗੀ, ਕਿਉਂਕਿ ਇਲਜ਼ਾਮ ਨਿਹੰਗ ਸਿੰਘਾਂ ਦੇ ਉੱਤੇ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਲੱਗ ਰਹੇ ਸੀ ਕਿ ਉਹਨਾਂ ਨੇ ਕਮਲ ਕੌਰ ਦੇ ਨਾਲ ਸਰੀਰਕ ਸਬੰਧ ਬਣਾਏ ਨੇ, ਤਾਂ ਕੋਈ ਗਲਤ ਹਰਕਤ ਕੀਤੀ ਆ। ਪਰ ਪੋਸਟਮਾਰਟਮ ਦੀ ਰਿਪੋਰਟ ਨੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੱਤਾ, ਸੱਚ ਸਾਹਮਣੇ ਲਿਆ ਦਿੱਤਾ, ਜਿਸ ਤੋਂ ਬਾਅਦ ਕਈਆਂ ਦੀ ਜ਼ੁਬਾਨ ਦੇ ਉੱਤੇ ਤਾਲੇ ਵੀ ਲੱਗ ਜਾਣਗੇ, ਕਿਉਂਕਿ ਉਸ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਕਲੀਅਰ ਹੋ ਚੁੱਕਿਆ ਕਿ ਗਲਾ ਘੋਟ ਕੇ ਉਸ ਦੀ ਮੌਤ ਹੋਈ ਆ, ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸਰੀਰਕ ਸੰਬੰਧ ਬਾਰੇ, ਜਬਰ ਜਨਾਹ ਬਾਰੇ ਕੋਈ ਵੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਗੱਲਬਾਤ ਸਾਹਮਣੇ ਨਹੀਂ ਆਈ। ਹਾਲਾਂਕਿ ਵਿਸਰਾ ਰਿਪੋਰਟ ਹੁੰਦੀ ਹੈ ਇੱਕ, ਜਿਸ ਨੂੰ ਕਿ 40 ਦਿਨ ਲੱਗ ਜਾਂਦੇ ਨੇ ਆਉਣ ਨੂੰ। ਉਹ ਵਿਸਰਾ ਰਿਪੋਰਟ ਫੋਰੈਂਸਿਕ ਲੈਬ ਦੇ ਵਿੱਚੋਂ ਵਿੱਚ ਭੇਜੀ ਜਾਂਦੀ ਆ, ਉੱਥੋਂ ਜਿਹੜੇ ਸੈਂਪਲ ਲੈ ਕੇ ਉੱਥੋਂ ਰਿਪੋਰਟ ਬਣਦੀ ਆ। ਤਾਂ ਵਿਸਰਾ ਰਿਪੋਰਟ ਜਿਹੜੀ ਆ ਹਜੇ ਆਉਣੀ ਬਾਕੀ ਹੈ। ਵਿਸਰਾ ਰਿਪੋਰਟ ਦਾ ਇੰਤਜ਼ਾਰ ਜ਼ਰੂਰ ਕੀਤਾ ਜਾ ਰਿਹਾ। ਵਿਸਰਾ ਰਿਪੋਰਟ ਦੇ ਵਿੱਚ ਇਹ ਸਾਰਾ ਕੁਝ ਕਲੀਅਰ ਹੋ ਜਾਵੇਗਾ ਕਿ ਜਿਸ ਤਰੀਕੇ ਦੇ ਇਲਜ਼ਾਮ ਜਿਹੜੇ ਲੱਗੇ ਨੇ, ਉਹਨਾਂ ਇਲਜ਼ਾਮਾਂ ਦੇ ਵਿੱਚ ਕਿ ਕੋਈ ਸੱਚਾਈ ਆ, ਕਿ ਕਮਲ ਕੌਰ ਦੇ ਨਾਲ ਕੋਈ ਅਜਿਹੀ ਹਰਕਤ ਹੋਈ ਆ। ਪਰ ਜੋ ਹੁਣ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਆ, ਉਸ ਦੇ ਵਿੱਚ ਅਜਿਹਾ ਕੁਝ ਨਹੀਂ ਆਇਆ। ਸਿਰਫ ਇਹ ਸਾਹਮਣੇ ਆਇਆ ਕਿ ਗਲਾ ਘੋਟਿਆ ਗਿਆ, ਗਲਾ ਘੋਟ ਕੇ ਉਸ ਦੀ ਮੌਤ ਹੋਈ ਆ, ਗਲਾ ਘੁੱਟਣ ਦੇ ਨਾਲ ਮੌਤ ਹੋਈ ਆ, ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਬੀਤੇ ਦਿਨਾਂ ਦੇ ਵਿੱਚ ਕਮਲ ਕੌਰ, ਜੋ ਕਿ ਆਪਣੇ ਆਪ ਨੂੰ ਕਹਿੰਦੀ ਸੀ ਪਰ ਕੰਚਨ ਕੁਮਾਰੀ ਸੀ, ਜੋ ਕਿ ਬਿਹਾਰ ਦੀ ਰਹਿਣ ਵਾਲੀ ਸੀ, ਯੂਪੀ ਦੀ, ਮਾਫ ਕਰਨਾ, ਬਿਹਾਰ ਦੀ ਰਹਿਣ ਵਾਲੀ ਸੀ, ਲੁਧਿਆਣਾ ਦੇ ਵਿੱਚ ਰਹਿੰਦੀ ਸੀ, ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਸੀ। ਸੋਸ਼ਲ ਮੀਡੀਆ ਦੇ ਉੱਤੇ ਜੋ ਕੰਟੈਂਟ ਹੁੰਦਾ ਸੀ, ਉਹ ਕੰਟੈਂਟ ਜਿਹੜਾ ਆ ਡਬਲ ਮੀਨਿੰਗ ਵਾਲਾ ਹੁੰਦਾ ਸੀ, ਉਹ ਕੰਟੈਂਟ ਜਿਹੜਾ ਗਲਤ ਭਾਸ਼ਾ ਵਾਲਾ ਹੁੰਦਾ ਸੀ, ਉਹ ਕੰਟੈਂਟ ਜਿਹੜਾ ਬੱਚਿਆਂ ਦੇ ਵਿੱਚ ਬੈਠ ਕੇ ਦੇਖਣ ਵਾਲਾ ਨਹੀਂ ਹੁੰਦਾ ਸੀ, ਉਹ ਕੰਟੈਂਟ ਜਿਹੜਾ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲਾ ਨਹੀਂ ਹੁੰਦਾ ਸੀ। ਜਿਸ ਦੇ ਚੱਲਦਿਆਂ ਨਿਹੰਗ ਜਥੇਬੰਦੀਆਂ ਦੇ ਵੱਲੋਂ, ਖਾਸ ਕਰਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਇਸ ਲੜਕੀ ਨੂੰ ਸਮਝਾਇਆ ਜਾਂਦਾ, ਇਸ ਲੜਕੀ ਨੂੰ ਪਿਆਰ ਨਾਲ ਵੀ ਸਮਝਾਇਆ ਜਾਂਦਾ, ਇਸ ਨੂੰ ਵਾਰਨਿੰਗ ਵੀ ਦਿੱਤੀ ਜਾਂਦੀ ਆ। ਪਰ ਬਾਵਜੂਦ ਇਸ ਦੇ ਇਹ ਅਜਿਹਾ ਕੰਟੈਂਟ ਪਰੋਸਦੀ ਸੀ ਤਾਂ ਕਿ ਇਸ ਨੂੰ ਵੀਵਰਸ਼ਿਪ ਮਿਲਦੀ ਸੀ, ਵੀਵਰਸ਼ਿਪ ਦੇ ਨਾਲ ਇਸ ਦੇ ਕੋਲ ਪੈਸਾ ਆਉਂਦਾ ਸੀ, ਪੈਸੇ ਦੇ ਨਾਲ ਇਹ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ ਸੀ। ਤਾਂ ਪਰ ਫਿਰ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਤੇ ਉਸਦੇ ਸਾਥੀਆਂ ਦੇ ਵੱਲੋਂ ਇਸ ਨੂੰ ਬੁਲਾਇਆ ਗਿਆ, ਬਠਿੰਡੇ ਲੈ ਕੇ ਜਾਂਦੇ ਗਏ, ਬਠਿੰਡੇ ਲਿਜਾ ਕੇ ਇਸ ਦੀ ਗੱਡੀ ਦਾ ਵੀ ਕੋਈ ਕੰਮ ਕਰਵਾਇਆ, ਗੈਰੇਜ ਦੇ ਵਿੱਚ ਬੈਠੇ ਰਹੇ, ਪਰ ਫਿਰ ਸੁੰਨਸਾਨ ਜਗ੍ਹਾ ਦੇ ਵਿੱਚ ਲਿਜਾ ਕੇ ਇਸ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ, ਜੋ ਖੁਦ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਦੱਸਿਆ ਗਿਆ ਤੇ ਜੋ ਬਠਿੰਡਾ ਦੇ ਐਸਐਸਪੀ ਮੈਡਮ ਦੇ ਵੱਲੋਂ ਦੱਸਿਆ ਗਿਆ ਕਿ ਅੰਮ੍ਰਿਤਪਾਲ ਮਹਿਰੋਂ ਦੇ ਜੋ ਸਾਥੀ ਨੇ ਅਰੈਸਟ ਕੀਤੇ ਗਏ ਨੇ ਦੋ ਨਿਹੰਗ ਸਿੰਘ, ਕਿ ਉਹਨਾਂ ਦੇ ਵੱਲੋਂ ਇਹ ਸਾਰਾ ਕੁਝ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰ ਹੁਣ ਪੋਸਟਮਾਰਟਮ ਦੀ ਰਿਪੋਰਟ ਨੇ ਅਹਿਮ ਤੇ ਵੱਡੇ ਖੁਲਾਸੇ ਕਰ ਦਿੱਤੇ। ਪਰ ਦੂਜੇ ਪਾਸੇ ਨਿਹੰਗ ਸਿੰਘ ਵੀ ਹੁਣ ਆਪਸ ਦੇ ਵਿੱਚ ਵੀ ਉਲਝਦੇ ਹੋਏ ਨਜ਼ਰ ਆ ਰਹੇ ਨੇ, ਕੋਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਆ, ਕੋਈ ਖਿਲਾਫ ਆ। ਆਖਰ ਕੀ ਕੁਝ ਕਹਿ ਰਹੇ ਨੇ ਹੁਣ ਨਿਹੰਗ ਸਿੰਘ ਤੇ ਗੁਰੂ ਦੀਆਂ ਸਿੰਘਣੀਆਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਸਵਾਲ ਪੁਲਿਸ ਪ੍ਰਸ਼ਾਸਨ ਤੋਂ ਪੰਜਾਬ ਦੀ ਤੇ ਪੰਜਾਬ ਦੀ ਸਰਕਾਰ ਤੋਂ ਹੈ। ਮੈਨੂੰ ਬੜੀ ਖੁਸ਼ੀ ਆ, ਮਹਿਰੋਂ ਨੂੰ ਫੜਨ ਵਾਸਤੇ, ਅੰਮ੍ਰਿਤਪਾਲ ਸਿੰਘ ਜੀ ਮੇਰੇ ਭਾਈ ਜਿਹੜੇ ਮਹਿਰੋਂ ਆ, ਉਹਨਾਂ ਨੂੰ ਫੜਨ ਵਾਸਤੇ ਬੜੀ ਛੇਤੀ ਗ੍ਰਿਫਤਾਰੀ ਦੇ ਵਾਰੰਟ ਕੱਢ ਦਿੱਤੇ। ਅਜੇ ਤੱਕ ਕੁੜੀਆਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਸਤੇ, ਕੁੜੀਆਂ ਨੂੰ ਬੜਾ ਪ੍ਰੋਟੈਕਸ਼ਨ ਦੀ ਬਾਰੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਆ। ਮੈਂ ਅੱਜ ਪੁਲਿਸ ਪ੍ਰਸ਼ਾਸਨ ਤੋਂ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਆ ਬਈ ਇੰਨੇ ਸਾਲਾਂ ਤੋਂ ਜਦੋਂ ਕੁੱਲੜ ਪੀਜ਼ਾ ਵਾਲਾ ਮਾਮਲਾ ਹੋਇਆ ਸੀਗਾ, ਉਦੋਂ ਤੁਹਾਨੂੰ ਤੁਸੀਂ ਚੁੱਪ ਕਰਕੇ ਇੱਕ ਕੁੜੀ ਜਿਹਨੇ ਆਵਾਜ਼ ਚੱਕੀ ਸੀ, ਉਹਨੂੰ ਚੱਕ ਕੇ ਰਾਤੋਂ ਰਾਤ ਡੀਸੀ ਆਫਿਸ ਤੋਂ ਬਾਹਰ ਅੰਦਰ ਚੱਕ ਕੇ ਅੰਦਰ ਸੁੱਟ ਕੇ ਪਰਚਾ ਕੱਟਿਆ ਸੀਗਾ। ਮੈਂ ਪੁੱਛਣਾ ਚਾਹੁੰਦੀ ਆ, ਉਹ ਤਾਂ ਤੁਹਾਡੇ ਤੋਂ ਨੱਥ ਪਵਾਇਆ ਨਹੀਂ ਗਿਆ, ਉਹਦਾ ਅਸਰ ਮੈਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਉਂਗੀ। ਆਹ ਦੇਖ ਲਓ।
ਕੀਤਾ ਨਹੀਂ ਉਹ ਠੀਕ ਨੀ, ਸਾਲਾ ਚਰਚਾ ਨਜਾਇਜ਼ ਦੂਰ ਦੂਰ ਹੋ ਗਿਆ। ਸਾਡੀ ਇਕੱਠਿਆਂ ਦੀ ਫੋਟੋ ਹੋ ਗਈ ਲੀਕ ਨੀ, ਇੰਨੇ ਵਿੱਚ ਮੁੰਡਾ ਮਸ਼ਹੂਰ ਹੋ ਗਿਆ। ਸਾਡੀ ਇਕੱਠੇ ਕੀਤਾ ਨਹੀਂ ਉਹ ਠੀਕ ਨੀ।
ਕੌਮ ਦੇ ਜਿਹੜੇ ਸਾਡੇ ਯੋਧਾ ਨੇ, ਜਿੰਨੇ ਆਹ ਵਾਲਾ ਕੰਮ ਚੱਕਿਆ ਕਿ ਬਈ ਗੰਦ ਸਾਫ਼ ਕਰਨਾ ਹੈ, ਉਹਨਾਂ ਨੇ ਤਾਂ ਵਾਰਨਿੰਗ ਦਿੱਤੀ ਸੀ ਨਾ। ਨਹੀਂ ਉਹ ਕੁੜੀ ਮੰਨੀ, ਨਹੀਂ ਉਹ ਮੇਰੀ ਭੈਣ ਮੰਨੀ, ਤਾਂ ਫਿਰ ਉਹਦਾ ਵਿਚਾਰੀ ਦਾ ਉਹਨੂੰ ਗੱਡੀ ਚੜ੍ਹਾ ਦਿੱਤਾ। ਇਹ 'ਚ ਗਲਤ ਕੀ ਕਰ ਦਿੱਤਾ ਉਹਨਾਂ ਨੇ? ਕੀ ਗਲਤ ਕਰ ਦਿੱਤਾ? ਉਹਨੂੰ ਸਮਝਾਇਆ ਸੀ। ਅੱਜ ਵੀ ਬਹੁਤ ਸਾਰੀਆਂ ਭੈਣਾਂ ਦੁਨੀਆ 'ਚ ਆ ਰਹੀਆਂ ਐ, ਉਹਨਾਂ ਨੂੰ ਅਜੇ ਤੱਕ ਵੀ ਇੱਕ ਹੈਗੀ ਆ ਲੁਥਾਰਾ ਕੀ ਲੁਥੁਰੀ, ਪਤਾ ਨਹੀਂ ਕੀ ਉਹਦਾ ਹੈਗਾ, ਅਜੇ ਵੀ ਉਹਦੀ ਜਿਹੜੀ ਸਟਾਰਟਿੰਗ ਦੀ ਜਿਹੜੀ ਡੀਪੀ ਸ਼ੋ ਹੁੰਦੀ ਹੈ ਨਾ ਫੇਸਬੁੱਕ 'ਚ, ਅਜੇ ਵੀ ਉਹ ਨੰਗੀ ਕੱਪੜਿਆਂ 'ਚ ਆ। ਸਰਕਾਰਾਂ ਨੂੰ ਬੜੀ ਛੇਤੀ ਗ੍ਰਿਫਤਾਰੀ ਦੇ ਵਾਰੰਟ ਕੱਢ ਦਿੱਤੇ ਤੁਸੀਂ। ਅੰਮ੍ਰਿਤਪਾਲ ਸਿੰਘ ਜੀ ਮੇਰੇ ਭਰਾ ਮਹਿਰੋਂ ਨੂੰ ਉੱਪਰ ਤੁਸੀਂ ਵਾਰੰਟ ਕੱਢਣ ਡਏ ਆ, ਪਰ ਤੁਸੀਂ ਆ ਪੰਜਾਬ ਦੀ ਗੰਦਗੀ ਵੱਲ ਤੁਹਾਡੀ ਨਜ਼ਰ ਨਹੀਂ ਜਾਣ ਡਈ? ਜਾਂ ਫਿਰ ਤੁਸੀਂ ਠੇਕਾ ਲਿਆ ਹੈ, ਜਿਹੜਾ ਬੰਦਾ ਬੋਲੂ ਉਹਨੂੰ ਚੱਕ ਕੇ ਅੰਦਰ ਕਰੋ, ਜਾਂ ਫਿਰ ਤੁਸੀਂ ਇਹ ਕਸਮ ਖਾਧੀ ਆ ਕਿ ਬਈ ਸਿੱਖ ਕਮਿਊਨਿਟੀ ਦੇ ਜਿੰਨੇ ਲੋਕ ਆ ਉਹਨਾਂ ਨੂੰ ਚੱਕ ਚੱਕ ਕੇ ਜਿਹੜੇ ਆਵਾਜ਼ ਚੱਕਦੇ ਉਹਨਾਂ ਨੂੰ ਅੰਦਰ ਕਰੀਏ। ਲੱਖ ਦੀ ਲਾਹਨਤ ਹੈ ਪੰਜਾਬ ਸਰਕਾਰ ਦੇ ਉੱਪਰ, ਪੁਲਿਸ ਪ੍ਰਸ਼ਾਸਨ ਦੇ ਉੱਪਰ। ਗਲਤ ਨੂੰ ਗਲਤ ਹੁੰਦੇ ਹੋਏ ਵੀ, ਦੇਖਦੇ ਹੋਏ ਵੀ ਉਹ ਕੁੜੀਆਂ ਨੂੰ ਤੁਸੀਂ ਨੱਥ ਪਾਉਣ ਦਾ ਅਜੇ ਤੱਕ ਨਹੀਂ ਸੋਚਿਆ। ਤੁਸੀਂ ਉਹ ਕੁੜੀਆਂ ਵਾਸਤੇ ਕੁਝ ਨਹੀਂ ਸੋਚਿਆ। ਉਹਨਾਂ ਦਾ ਕੀ ਆ? ਇੱਕ ਮਹਿਰੋਂ ਨੇ ਜੇ ਇੱਕ ਕਤਲ ਕਰਕੇ ਉਸ ਕੁੜੀ ਨੂੰ ਖਤਮ ਕਰਕੇ ਇਸ ਚੀਜ਼ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ, ਤੇ ਸਾਰੇ ਤੁਹਾਡੇ ਸਰਕਾਰਾਂ ਦਾ ਵੀ ਸਾਨੂੰ ਹੌਸਲਾ ਚਾਹੀਦਾ ਤਾਂ ਜੋ ਇਹ ਪੂਰਾ ਗੰਦ ਸਮੇਟਿਆ ਜਾਵੇ। ਪਰ ਹੈ ਤੁਹਾਡੇ ਅੰਦਰ ਤਾਕਤ? ਹੈ ਨਹੀਂ ਕਿਸੇ ਦੇ ਅੰਦਰ, ਹੈ ਨਹੀਂ ਕਿਸੇ ਦੇ ਅੰਦਰ। ਅੱਜ ਵੀ ਮੇਰੀਆਂ ਭੈਣਾਂ ਹੈਗੀਆਂ ਇਦਾਂ ਦੀਆਂ, ਦੋ ਚਾਰ ਨੂੰ ਤਾਂ ਮੈਂ ਦਿਖਾਉਣਾ ਚਾਹੁੰਦੀ ਆ। ਹੈ ਇਸ ਭੈਣ ਨੂੰ ਨੱਥ ਪਾਉਣ ਵਾਲੀ?
ਹੈ ਸਰਕਾਰ ਇਹਨੂੰ ਨੱਥ ਪਾ ਸਕਦੀ ਆ? ਇਹਦੀ ਛਾਤੀ ਨੂੰ ਨੱਥ ਪਾ ਸਕਦੀ ਆ? ਮੇਰੇ ਵਰਗੇ ਨੇ ਛਾਤੀ ਬੋਲਤਾ, ਮੈਨੂੰ ਚੱਕ ਕੇ ਅੰਦਰ ਸੁੱਟ ਦੇਣਾ ਆ। ਬਰਕਤ ਪੈਣ ਡਈ ਆ, ਆ ਪੰਜਾਬ ਦੀ ਬਰਕਤ ਰੁੜਨ ਡਈ ਆ। ਸਰਕਾਰਾਂ ਨੂੰ ਦਿਖਦੀ ਆ? ਪੁਲਿਸ ਪ੍ਰਸ਼ਾਸਨ ਨੂੰ ਦਿਖਦੀ ਆ? ਬਸ ਇਹੀ ਗੱਲ ਆ। ਫੜੋ ਰੱਜ ਕੇ ਕੌਮ ਦੇ ਸ਼ੇਰ ਨੂੰ, ਅੰਮ੍ਰਿਤਪਾਲ ਮਹਿਰੂ ਨੂੰ ਫੜੋ। ਉਹ ਮੇਰਾ ਭਰਾ ਬਹੁਤ ਵਧੀਆ ਕੰਮ ਕੀਤਾ ਵੀਰੇ। ਇਦਾਂ ਦੀਆਂ ਕੁੜੀਆਂ ਨੂੰ ਰਹਿਣ ਦਾ ਹੱਕ ਨਹੀਂ ਸੀਗਾ। ਪੰਜਾਬ ਨੂੰ ਗੰਦਾ ਕਰ ਰਹੀਆਂ ਕੌਰ ਕਹਿ ਕੇ ਆਪਣੇ ਪੰਜਾਬ ਦੇ ਸਿੱਖ ਧਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਸਵਾਲ ਪੁਲਿਸ ਪ੍ਰਸ਼ਾਸਨ ਤੋਂ ਪੰਜਾਬ ਦੀ ਤੇ ਪੰਜਾਬ ਦੀ ਸਰਕਾਰ ਤੋਂ ਹੈ। ਮੈਨੂੰ ਬੜੀ ਖੁਸ਼ੀ ਆ, ਮਹਿਰੂ ਨੂੰ ਫੜਨ ਵਾਸਤੇ, ਅੰਮ੍ਰਿਤਪਾਲ ਸਿੰਘ ਜੀ ਮੇਰੇ ਭਾਈ ਜਿਹੜੇ ਮਹਿਰੂ ਆ, ਉਹਨਾਂ ਨੂੰ ਫੜਨ ਵਾਸਤੇ ਬੜੀ ਛੇਤੀ ਗ੍ਰਿਫਤਾਰੀ ਦੇ ਵਾਰੰਟ ਕੱਢ ਦਿੱਤੇ। ਅਜੇ ਤੱਕ ਕੁੜੀਆਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਸਤੇ, ਕੁੜੀਆਂ ਨੂੰ ਬੜਾ ਪ੍ਰੋਟੈਕਸ਼ਨ ਦੇ ਬਾਰੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਆ। ਮੈਂ ਅੱਜ ਪੁਲਿਸ ਪ੍ਰਸ਼ਾਸਨ ਤੋਂ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਆ ਬਈ ਇੰਨੇ ਸਾਲਾਂ ਤੋਂ ਜਦੋਂ ਕੁੱਲੜ ਪੀਜ਼ਾ ਵਾਲਾ ਮਾਮਲਾ ਹੋਇਆ ਸੀਗਾ, ਉਦੋਂ ਤੁਹਾਨੂੰ ਤੁਸੀਂ ਚੁੱਪ ਕਰਕੇ ਇੱਕ ਕੁੜੀ ਜਿਹਨੇ ਆਵਾਜ਼ ਚੱਕੀ ਸੀ, ਉਹਨੂੰ ਚੱਕ ਕੇ ਰਾਤੋਂ ਰਾਤ ਡੀਸੀ ਆਫਿਸ ਤੋਂ ਬਾਹਰ ਅੰਦਰ ਚੱਕ ਕੇ ਅੰਦਰ ਸੁੱਟ ਕੇ ਪਰਚਾ ਕੱਟਿਆ ਸੀਗਾ। ਮੈਂ ਪੁੱਛਣਾ ਚਾਹੁੰਦੀ ਆ, ਉਹ ਤਾਂ ਤੁਹਾਡੇ ਤੋਂ ਨੱਥ ਪਵਾਇਆ ਨਹੀਂ ਗਿਆ, ਉਹਦਾ ਅਸਰ ਮੈਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਉਂਗੀ। ਆਹ ਦੇਖ ਲਓ।
ਕੀਤਾ ਨਹੀਂ ਉਹ ਠੀਕ ਨੀ, ਸਾਲਾ ਚਰਚਾ ਨਜਾਇਜ਼ ਦੂਰ ਦੂਰ ਹੋ ਗਿਆ। ਸਾਡੀ ਇਕੱਠਿਆਂ ਦੀ ਫੋਟੋ ਹੋ ਗਈ ਲੀਕ ਨੀ, ਜਿਹਦੇ ਵਿੱਚ ਮੁੰਡਾ ਮਸ਼ਹੂਰ ਹੋ ਗਿਆ। ਸਾਡੀ ਇਕੱਠੇ ਕੀਤਾ ਨਹੀਂ ਉਹ ਠੀਕ।
ਕੌਮ ਦੇ ਜਿਹੜੇ ਸਾਡੇ ਯੋਧਾ ਨੇ, ਜਿੰਨੇ ਆਹ ਵਾਲਾ ਕੰਮ ਚੱਕਿਆ ਕਿ ਬਈ ਗੰਦ ਸਾਫ਼ ਕਰਨਾ ਹੈ, ਉਹਨਾਂ ਨੇ ਤਾਂ ਵਾਰਨਿੰਗ ਦਿੱਤੀ ਸੀ ਨਾ। ਨਹੀਂ ਉਹ ਕੁੜੀ ਮੰਨੀ, ਨਹੀਂ ਉਹ ਮੇਰੀ ਭੈਣ ਮੰਨੀ, ਤਾਂ ਫਿਰ ਉਹਦਾ ਵਿਚਾਰੀ ਦਾ ਉਹਨੂੰ ਗੱਡੀ ਚੜ੍ਹਾ ਦਿੱਤਾ। ਇਹ 'ਚ ਗਲਤ ਕੀ ਕਰ ਦਿੱਤਾ ਉਹਨਾਂ ਨੇ? ਕੀ ਗਲਤ ਕਰ ਦਿੱਤਾ? ਉਹਨੂੰ ਸਮਝਾਇਆ ਸੀ। ਅੱਜ ਵੀ ਬਹੁਤ ਸਾਰੀਆਂ ਭੈਣਾਂ ਦੁਨੀਆ 'ਚ ਆ ਰਹੀਆਂ ਹੈ, ਉਹਨਾਂ ਨੂੰ ਅਜੇ ਤੱਕ ਵੀ ਇੱਕ ਹੈਗੀ ਆ।